ਲੈ ਵੀ ਮਿੱਤਰੋ, ਅੱਜ ਆਪਾਂ ਹੋ ਚੁੱਕੇ ਹਾਂ ਫਿਰ ਲਾਈਵ ਤੇ ਗੱਲ ਕਰਾਂਗੇ ਯੋਗਾ ਬਾਰੇ। ਸਾਰੀਆਂ ਬਿਮਾਰੀਆਂ ਤੋਂ ਜੇ ਤੁਸੀਂ ਛੁਟਕਾਰਾ ਪਾਉਣਾ ਹੋਵੇ, ਪੇਟ ਘਟਾਉਣਾ ਹੋਵੇ, ਤਾਂ ਅਜੇ ਗਰਗ ਜੀ ਯੋਗਾ ਕਰਾਉਂਦੇ ਨੇ ਰੋਜ਼ ਇੱਥੇ ਰੋਜ਼ਾਨਾ। ਇਹਨਾਂ ਤੋਂ ਟਾਈਮਿੰਗ ਪੁੱਛਾਂਗੇ ਵੀ ਸਵੇਰ ਦੀ ਕੀ ਟਾਈਮਿੰਗ ਹੈ। ਤੇ ਬਾਕੀ ਤੁਸੀਂ ਦੇਖ ਰਹੇ ਹੋ ਯੋਗਾ ਕਰਨ ਦੇ ਲਈ ਸਾਡੇ ਭੈਣ ਭਰਾ ਸਾਰੇ ਪਹੁੰਚੇ ਹੋਏ ਨੇ। ਇੱਧਰ ਮਾਤਾਵਾਂ ਭੈਣਾਂ ਬੈਠੀਆਂ ਨੇ, ਇੱਧਰ ਸਾਡੇ ਕੁਝ ਬਜ਼ੁਰਗ ਬੈਠੇ ਨੇ, ਕੁਝ ਭਰਾ ਬੈਠੇ ਨੇ। ਤੇ ਜਿਹੜੇ ਯੋਗਾ ਕਰਾਉਂਦੇ ਨੇ ਜੀ ਉਹ ਨੇ ਅਜੇ ਗਰਗ। ਗੱਲ ਕਰਾਂਗੇ ਅਜੇ ਗਰਗ ਜੀ ਨਾਲ। ਸਰ, ਕੀ ਹਾਲ ਚਾਲ ਹੈ ਤੁਹਾਡਾ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਠੀਕ ਹੋ? ਮਾੜਾ ਜਿਹਾ ਹਾਈਲਾਈਟ ਬੋਲਿਓ, ਲਾਈਵ ਚੱਲ ਰਿਹਾ ਤੇ ਜੋ ਵੀ ਬੋਲਣਾ ਸੋਚ ਸਮਝ ਕੇ ਬੋਲਣਾ, ਠੀਕ ਹੈ ਸਰ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਜਿਹੜਾ ਤੁਸੀਂ ਯੋਗਾ ਕਰਾਉਂਦੇ ਹੋ, ਸਵੇਰੇ ਕਿੰਨੇ ਵਜੇ ਤੋਂ ਸ਼ੁਰੂ ਕਰਾਉਂਦੇ ਹੋ?
ਇਹ ਕਲਾਸ ਪਿਛਲੇ ਚਾਰ ਸਾਲਾਂ ਤੋਂ ਚੱਲ ਰਹੀ ਹੈ ਜੀ। ਡੇਲੀ ਸਵੇਰ ਸਾਢੇ ਪੰਜ ਤੋਂ ਸੱਤ ਵਜੇ ਤੱਕ ਦਾ ਟਾਈਮਿੰਗ ਹੈ ਜੀ ਇਸ ਦੀ।
ਸਵੇਰੇ ਸਾਢੇ ਪੰਜ ਤੋਂ ਸਵੇਰੇ ਸੱਤ ਵਜੇ ਤੱਕ ਰੋਜ਼ਾਨਾ।
ਸੱਤ ਵਜੇ ਤੱਕ ਜੀ, ਰੋਜ਼ਾਨਾ ਜੀ ਡੇਲੀ।
ਇਹਦੀ ਕੋਈ ਫੀਸ ਵਗੈਰਾ?
ਬਿਲਕੁਲ ਨਿਸ਼ੁਲਕ ਸੇਵਾ ਹੈ ਜੀ, ਕਿਸੇ ਤੋਂ ਕੋਈ ਚਾਰਜ ਨਹੀਂ ਲਿਆ ਜਾਂਦਾ।
ਲਓ ਵੀ ਮਿੱਤਰੋ, ਕੋਈ ਫੀਸ ਨਹੀਂ ਹੈ, ਜਦੋਂ ਮਰਜ਼ੀ ਤੁਸੀਂ ਆਓ। ਸਵੇਰੇ ਸਾਢੇ ਸਾਢੇ ਪੰਜ ਤੋਂ ਸੱਤ ਵਜੇ ਤੱਕ ਡੇਢ ਘੰਟਾ ਕਲਾਸ ਲੱਗਦੀ ਹੈ, ਬਿਲਕੁਲ ਫ੍ਰੀ ਹੈ।
ਸਾਢੇ ਪੰਜ ਤੋਂ ਜੀ ਸੱਤ ਵਜੇ ਤੱਕ।
ਤੇ ਤੁਸੀਂ ਆਪਦਾ ਮੋਬਾਈਲ ਨੰਬਰ ਬੋਲ ਦਿਓ ਜੇ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੋਵੇ।
ਮੇਰਾ ਮੋਬਾਈਲ ਨੰਬਰ ਸਤਾਨਵੇਂ ਸੱਤ ਸੌ ਸਤਾਨਵੇਂ ਜੀ ਪੰਤਾਲੀ ਦੋ ਸੌ ਸੰਤਾਲੀ
ਪੰਤਾਲੀ ਦੋ ਸੌ ਸੰਤਾਲੀ, ਇਹਨਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ ਅਜੇ ਗਰਗ ਜੀ ਨਾਲ।
ਸੰਤਾਲੀ ਜੀ ਚਾਰ ਸੱਤ।
ਇਹ ਇੱਥੇ
ਖ਼ਾਲਸਾ ਕ੍ਰਿਕਟ ਖ਼ਾਲਸਾ ਕ੍ਰਿਕਟ ਗਰਾਊਂਡ ਦੇ ਵਿੱਚ ਪਿਛਲੇ ਚਾਰ ਸਾਲਾਂ ਤੋਂ ਇਹ ਕਲਾਸ ਚੱਲ।
ਹਾਂ ਹਾਂ ਲੋਕੇਸ਼ਨ ਸਾਰੀ ਦੱਸਾਂਗੇ ਆਪਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਗੱਲ ਕਰਨ ਦੇ ਲਈ, ਜਾਣਕਾਰੀ ਦੇਣ ਦੇ ਲਈ। ਹੁਣ ਇੱਧਰ ਬੈਠੇ ਨੇ ਜੀ ਸਾਡੇ ਸਬ ਇੰਸਪੈਕਟਰ ਜਸਵੀਰ ਸਿੰਘ ਜੀ। ਸਰ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ।
ਆ ਫੜੋ ਮਾਈਕ। ਕਿੰਨੇ ਚਿਰ ਤੋਂ ਆ ਰਹੇ ਹੋ ਤੁਸੀਂ ਇੱਥੇ?
ਮੈਂ ਕਰੀਬ ਢਾਈ ਸਾਲਾਂ ਤੋਂ ਯੋਗਾ ਕਰ ਰਿਹਾ ਇੱਥੇ ਜੀ।
ਢਾਈ ਸਾਲਾਂ ਤੋਂ। ਬਹੁਤ ਵਧੀਆ ਗੱਲ ਹੈ।
ਹਾਂਜੀ,
ਤੁਹਾਡਾ ਪੇਟ ਵੀ ਪਹਿਲਾਂ ਬਹੁਤ ਜ਼ਿਆਦਾ ਸੀ ਜਦੋਂ ਟ੍ਰੈਫਿਕ ਪੁਲਿਸ ਮਾਨਸਾ ਵਿੱਚ ਹੁੰਦੇ ਸੀਗੇ, ਤੇ ਹੁਣ ਜਮਾ ਨਾਲ ਲੱਗਿਆ ਪਿਆ,
ਬਹੁਤ ਠੀਕ ਹੋਇਆ। ਹਾਂ ਹਾਂ, ਹੁਣ ਬਿਲ ਬਿਲਕੁਲ ਬਿਲਕੁਲ ਤੰਦਰੁਸਤ ਹਾਂ। ਪਚਵੰਜਾ ਸਾਲਾਂ ਦੀ ਉਮਰ ਹੈ, ਬਿਲਕੁਲ ਤੰਦਰੁਸਤ ਹਾਂ। ਜਿਹੜਾ ਵੀ ਯੋਗਾ ਕਰੂਗਾ ਬਿਲਕੁਲ ਤੰਦਰੁਸਤ ਹੋਊਗਾ। ਸਵੇਰ ਸਾਢੇ ਪੰਜ ਵਜੇ ਆ ਕੇ ਡੇਲੀ ਕਲਾਸ ਲੱਗਦੀ ਹੈ, ਇੱਥੇ ਯੋਗਾ ਕਰੋ। ਅਸੀਂ ਬਿਲਕੁਲ ਫਿੱਟ ਫਾਰ ਹਾਂ, ਕੋਈ ਦਵਾਈ ਨਹੀਂ, ਕੁਛ ਨਹੀਂ, ਨਾ ਬੀਪੀ ਸ਼ੂਗਰ, ਕੋਈ ਪੈਸਾ ਨਹੀਂ।
ਕੋਈ ਪੈਸਾ ਨਹੀਂ। ਠੀਕ ਹੈ। ਤੇ ਤੁਸੀਂ ਲੋਕਾਂ ਨੂੰ ਫਿਰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਲੋਕਾਂ ਨੂੰ ਮੈਸੇਜ ਦੇਣਾ ਵੀ ਜੇ ਸਿਹਤ ਹੈ ਫਿਰ ਕੰਮ ਹੈ, ਜੇ ਸਿਹਤ ਹੈ ਫਿਰ ਕਾਰੋਬਾਰ ਹੈ, ਜੇ ਸਿਹਤ ਹੈ ਤਾਂ ਹੀ ਹੈ ਤੁਹਾਡਾ ਸਾਰਾ। ਇਸ ਲਈ ਆਪਣਾ ਯੋਗਾ ਕਰੋ, ਆਪਦੀ ਸਿਹਤ ਦਾ ਧਿਆਨ ਰੱਖੋ, ਸਵੇਰ ਯੋਗਾ ਆ ਕੇ ਕਰੋ।
ਲਓ ਜੀ, ਯੋਗਾ ਕਰਨੀ ਬਹੁਤ ਜ਼ਰੂਰੀ ਹੈ ਜੇਕਰ ਤੁਸੀਂ ਬਿਮਾਰੀਆਂ ਤੋਂ ਛੁਟਕਾਰਾ ਪਾਉਣਾ। ਇਹਨਾਂ ਦੇ ਕਹਿਣ ਦਾ ਮਤਲਬ ਹੈ ਤੁਸੀਂ ਤੁਹਾਨੂੰ ਕੋਈ ਦਵਾਈ ਲੈਣ ਦੀ ਲੋੜ ਨਹੀਂ ਹੈ, ਫਿੱਟ ਫਾਟ ਰਹੋਗੇ। ਇਹਨਾਂ ਦੀ ਪਚਵੰਜਾ ਸਾਲ ਦੀ ਉਮਰ ਹੈ। ਸਰ, ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਦੇ ਲਈ।
Okay, thank you, thank you, thank you.
ਤੇ ਹੁਣ ਆਪਾਂ ਗੱਲਬਾਤ ਕਰਾਂਗੇ ਜੀ ਨੈਸ਼ਨਲ ਕੰਪਿਊਟਰ ਸੈਂਟਰ ਮਾਨਸਾ, ਉਹਨਾਂ ਦੇ ਓਨਰ, ਕੰਪਿਊਟਰ ਸੈਂਟਰ ਦੇ ਓਨਰ ਨੇ ਜੀ, ਇਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਕਿੰਨੇ ਚਿਰ ਤੋਂ ਆ ਰਹੇ ਹੋ ਇੱਥੇ ਤੁਸੀਂ?
ਮੈਂ ਤਾਂ ਮਤਲਬ ਦੋ ਕੁ ਮਹੀਨਿਆਂ ਤੋਂ ਲਗਾਤਾਰ ਆ ਰਿਹਾ। ਪਹਿਲਾਂ ਨਹੀਂ ਮੈਂ ਕਦੇ ਯੋਗਾ ਕੀਤੀ ਸੀ।
ਅੱਛਾ
ਯੋਗਾ ਕਰਨ ਤੋਂ ਪਹਿਲਾਂ ਮੇਰੀ ਸ਼ੂਗਰ ਲੈਵਲ ਕਾਫੀ ਮਤਲਬ ਅਪ ਸੀਗਾ, ਦੋ ਸੌ ਤੋਂ ਉੱਪਰ, ਦੋ ਸੌ ਦੇ ਕਰੀਬ ਚਲੀ ਗਈ ਸੀ।
ਜੀ। ਜੀ।
ਹੁਣ ਮਤਲਬ ਇੱਕ ਸੌ ਚਾਲੀ, ਇੱਕ ਸੌ ਪੈਂਤੀ, ਚਾਲੀ, ਇੱਕ ਸੌ ਪੈਂਤੀ, ਚਾਲੀ ਹੋ ਗਈ। ਤੇ ਜਿਹੜਾ ਕੈਸਟਰੋਲ ਵਗੈਰਾ ਸੀਗਾ, ਕੈਸਟਰੋਲ ਵਗੈਰਾ ਵੀ ਦੋ ਸੌ ਸੱਠ ਸੀਗਾ।
ਤੁਹਾਡੇ ਕਹਿਣ ਦਾ ਤੁਹਾਡੇ ਕਹਿਣ ਦਾ ਭਾਵ ਇਹ ਹੈ ਵੀ ਜਦੋਂ ਦੇ ਤੁਸੀਂ ਯੋਗਾ ਸ਼ੁਰੂ ਕੀਤੀ ਹੈ, ਤੁਹਾਡੀ ਸ਼ੂਗਰ ਵੀ ਘਟ ਰਹੀ ਹੈ, ਪੇਟ ਵੀ ਅੰਦਰ ਜਾ ਰਿਹਾ।
ਹਾਂਜੀ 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 ਹਾਂਜੀ।
ਹੋਰ ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਮੈਂ ਲੋਕਾਂ ਨੂੰ ਮੈਸੇਜ ਵੀ ਰੋਜ਼ ਰੋਜ਼ਾਨਾ ਆਓ ਤੁਸੀਂ, ਇਹ ਕੈਂਪ ਬਿਨਾਂ ਕਿਸੇ ਪੈਸਿਆਂ ਤੋਂ ਹੈ, ਵੀ ਤੁਸੀਂ ਆਪਣੀ ਨਾਲੇ ਠੰਡੀ ਠੰਡੀ ਹਵਾ ਲਓ, ਗ੍ਰੀਨਰੀ ਮਾਣੋ ਤੇ ਮਤਲਬ ਆਪਣਾ ਇੰਜੋਇਮੈਂਟ ਵੀ ਕਰੋ ਤੇ ਮਤਲਬ ਆਪਣੀ ਸਿਹਤ ਵੀ ਠੀਕ ਰੱਖੋ। ਮੈਂ ਤਾਂ ਇਹੀ।
ਲਓ ਵੀ ਮਿੱਤਰੋ, ਨੈਸ਼ਨਲ ਕੰਪਿਊਟਰ ਸੈਂਟਰ ਮਾਨਸਾ ਦੇ ਓਨਰ, ਇਹ ਵੀ ਮੈਸੇਜ ਦਿੱਤਾ ਇਹਨਾਂ ਨੇ ਕਿ ਬਿਮਾਰੀਆਂ ਤੋਂ ਛੁਟਕਾਰਾ ਪਾਓ। ਤੇ ਹੁਣ ਗੱਲ ਕਰਾਂਗੇ ਆਪਾਂ ਸਰਦਾਰ ਜੀ ਨਾਲ। ਸਰ, ਕੀ ਹਾਲ ਚਾਲ ਹੈ? ਨੇੜੇ ਕਰ ਲਓ, ਨੇੜੇ ਕਰ। ਕੀ ਹਾਲ ਚਾਲ ਹੈ ਜੀ? ਠੀਕ ਹੋ?
ਬਹੁਤ ਵਧੀਆ, ਬਹੁਤ ਵਧੀਆ।
ਕਿੰਨੀ ਉਮਰ ਹੈ ਤੁਹਾਡੀ?
ਪੈਂਹਠ ਸਾਲ।
ਪੈਂਹਠ ਸਾਲ ਦੀ ਉਮਰ। ਤੇ ਕਿੰਨੇ ਚਿਰ ਤੋਂ ਤੁਸੀਂ ਯੋਗਾ ਕਰ ਰਹੇ ਹੋ ਇੱਥੇ ਆ ਕੇ?
ਤਕਰੀਬਨ ਅਸੀਂ ਪਹਿਲਾਂ ਫੁੱਟਬਾਲ ਖੇਡਦੇ ਹੁੰਦੇ ਸੀਗੇ
ਹਾਂਜੀ ਹਾਂਜੀ।
ਤੇ ਹੁਣ ਸਾਡਾ ਮਤਲਬ ਗਰਾਊਂਡ ਅਜੇ ਬਣ ਰਿਹਾ ਹੈ।
ਜੀ
ਭਾਈ ਅਜੇ ਕੁਮਾਰ ਜੀ ਨੇ ਬੇਨਤੀ ਕੀਤੀ ਕਿ ਇੱਥੇ ਜ਼ਰੂਰ ਆਇਆ ਕਰੋ।
ਜੀ ਜੀ
ਬਹੁਤ ਚੰਗੀ, ਬਹੁਤ ਪਿਆਰੇ ਨੇ ਸਾਡੇ, ਬੜੋ ਮਿਹਨਤਕਸ਼ ਨੇ, ਬਗੈਰ ਦੇਖੋ ਕੋਈ ਮਤਲਬ ਲਾਲਚ ਤੋਂ ਬਿਨਾਂ ਸਾਰੇ ਵੀਰਾਂ ਭੈਣਾਂ ਨੂੰ ਪੰਜ ਵਜੇ ਤੋਂ, ਹਾਂ, ਸਾਢੇ ਪੰਜ ਤੋਂ ਲੈ ਕੇ ਸੱਤ ਵਜੇ ਤੱਕ ਇਹ ਬਹੁਤ ਹੀ ਸੋਹਣਾ ਮਤਲਬ ਵਧੀਆ ਕਰਾਉਂਦੇ।
ਜੀ। ਯੋਗਾ ਸਿਖਾਉਂਦੇ।
ਦਸ ਨੂੰ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਸੀਗੀ, ਉਹ ਵੀ ਹੱਲ ਹੋਈ ਹੈ।
ਜੀ
ਹੋਰ ਬਹੁਤ ਸੋਹਣਾ ਮਤਲਬ ਸਰੀਰ, ਬੋਡੀ ਫਿਟਨੈਸ ਹੈ ਪੂਰੀ।
ਜੀ
ਇਹ ਅੰਮ੍ਰਿਤ ਵੇਲਾ ਬਹੁਤ ਚੰਗੀ ਗੱਲ ਹੈ, ਜਿਹੜਾ ਕੋਈ ਸਾਂਭਦਾ ਹੈ ਬਹੁਤ ਭਾਗਾਂ ਵਾਲਾ ਹੁੰਦਾ ਹੈ। ਦਾਸਰਿਆਂ ਦੀ ਕਿਰਪਾ ਹੈ ਜੋ ਭਾਈ ਅਜੇ ਕੁਮਾਰ ਜੀ ਦੀ ਮਿਹਨਤ ਸਦਕਾ ਬਹੁਤ ਸੋਹਣਾ ਵੀਰ ਭੈਣ ਬੱਚੇ ਬਹੁਤ ਸੋਹਣਾ ਸਾਰੇ ਬਹੁਤ ਬੋਡੀਆਂ ਫਿਟਨੈਸ ਪੂਰੀ, ਦਾਸਰਿਆਂ ਦੀ ਬਹੁਤ ਵਧੀਆ ਕਿਰਪਾ ਹੋਈ।
ਜੀ। ਕੀ ਨਾਂ ਹੈ ਤੁਹਾਡਾ?
ਬੀਰਬਲ ਸਿੰਘ।
ਬੀਰਬਲ। ਕਿੱਥੇ ਰਹਿੰਦੇ ਹੋ?
ਹਾਂ, ਇੱਥੇ ਮਾਨਸਾ ਗੋਲਡ ਸਮਿਥ, ਆਪਾਂ ਸੋਨਾ ਚਾਂਦੀ ਦਾ ਕੰਮ ਕਰਦੇ ਹਾਂ।
ਰਿਹਾਇਸ਼ ਕਿੱਥੇ?
ਗੁਰਦੁਆਰਾ ਚੌਂਕ 'ਚ ਦੁਕਾਨ ਹੈ।
ਰਿਹਾਇਸ਼ ਰਿਹਾਇਸ਼ ਕਿੱਥੇ ਤੁਹਾਡੀ?
ਹਾਂ, ਰਿਹਾਇਸ਼ ਆਪਣੀ ਢੱਲ ਸਕੂਲ, ਲੱਲੂਆਣਾ ਰੋਡ।
ਲਓ ਜੀ, ਢੱਲ ਸਕੂਲ ਕੋਲੋਂ ਆਉਂਦੇ ਨੇ ਸਰਦਾਰ ਜੀ।
ਹਾਂ, ਬਿਲਕੁਲ ਹੀ ਨਜ਼ਦੀਕ ਹੈ, ਬਿਲਕੁਲ।
ਤੇ ਇਹ ਜਿਹੜਾ ਸਟੇਸ਼ਨ ਦੇ ਸਾਹਮਣੇ ਗਾਂਧੀ ਸਕੂਲ ਦੇ ਨਾਲ ਖਾਲਸਾ ਗਰਾਊਂਡ ਬਣਿਆ ਹੋਇਆ ਹੈ, ਜਿੱਥੇ ਅਕਸਰ ਮੇਲੇ ਲੱਗਦੇ ਰਹਿੰਦੇ ਨੇ, ਕ੍ਰਿਕਟ ਦਾ ਮੈਚ ਵੀ ਹੁੰਦਾ ਰਹਿੰਦਾ, ਉਸ ਗਰਾਊਂਡ ਦੇ ਵਿੱਚ ਇਹ ਯੋਗਾ ਕਰਾਈ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ, ਹੁੰਦਾ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜਾਣਕਾਰੀ ਦੇਣ ਲਈ।
ਹਾਂ, ਬਹੁਤ ਧੰਨਵਾਦ ਜੀ।
ਲਓ ਜੀ, ਹੁਣ ਗੱਲ ਕਰਾਂਗੇ ਅੱਗੇ। ਭਾਈ ਸਾਹਿਬ ਬੈਠੇ ਨੇ ਵੀ ਸਾਡੇ ਮਾਨਸਾ ਦੇ ਨੇ।
ਤੇ ਇਹਨਾਂ ਦਾ ਪੀਰਖਾਨੇ ਸਾਹਮਣੇ ਮੈਨੂੰ ਲੱਗਦਾ ਸਟੋਪਾ ਦਾ ਕੰਮ ਹੈ ਨਾ ਜੀ ਆਪਣਾ, ਚਾਬੀਆਂ ਚੂਬੀਆਂ ਲੋਕਾਂ ਦੀਆਂ ਜਿਹੜੀਆਂ ਡਿੱਗ ਜਾਂਦੀਆਂ ਨੇ ਮੋਟਰਸਾਈਕਲ ਸਕੂਟਰਾਂ ਦੀਆਂ, ਉਹਨਾਂ ਦਾ ਤੁਸੀਂ ਹੱਲ ਕਰਕੇ ਦਿੰਦੇ ਹੋ। ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ।
ਕਿੰਨੇ ਚਿਰ ਤੋਂ ਆ ਰਹੇ ਹੋ ਤੁਸੀਂ?
ਹੁਣ ਦੋ ਮਹੀਨੇ ਤੋਂ ਆ ਰਹੇ ਹਾਂ ਜੀ।
ਨੇੜੇ ਕਰ ਲਓ। ਦੋ ਮਹੀਨਿਆਂ ਤੋਂ ਆ ਰਹੇ ਹੋ।
ਹਾਂਜੀ ਹਾਂਜੀ।
ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਜੀ।
ਚਲੋ ਬਹੁਤ ਵਧੀਆ ਗੱਲ ਹੈ, ਵਧੀਆ ਲੱਗਣਾ ਵੀ ਚਾਹੀਦਾ।
ਹਾਂ ਹਾਂਜੀ ਹਾਂਜੀ ਹਾਂਜੀ।
ਲੋਕਾਂ ਨੂੰ ਕੀ ਮੈਸੇਜ ਦਿਓਗੇ?
ਲੋਕਾਂ ਨੂੰ ਯੋਗਾ ਕਰਨੀ ਚਾਹੀਦੀ ਹੈ ਜੀ।
ਠੀਕ ਹੈ
ਆਪਦੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਜੀ। ਇਹਦੇ ਨਾਲ ਬੀ ਪੀ ਕੰਟਰੋਲ ਹੁੰਦਾ ਜੀ। ਮੇਰਾ ਬੀ ਪੀ ਵੱਧਦਾ ਸੀ, ਥੋੜ੍ਹਾ ਘੱਟ ਗਿਆ ਜੀ ਹੁਣ। ਅਤੇ ਸਰੀਰ ਸੈੱਟ ਰਹਿੰਦਾ ਸਾਰਾ ਦਿਨ, ਐਕਟਿਵ ਰਹਿੰਦਾ ਜੀ।
ਜੀ ਜੀ।
ਹਾਂਜੀ, ਅਸੀਂ ਤਾਂ ਕਹਿੰਦੇ ਹਾਂ ਸਾਰਿਆਂ ਨੂੰ ਕਰਨੀ ਚਾਹੀਦੀ ਯੋਗਾ ਜੀ।
ਵੀ ਇੱਥੇ ਜਿੰਨੇ ਵੀ ਮਤਲਬ ਕਿ ਲੋਕ ਜਿੰਨੇ ਆ ਸਕਦੇ ਸਵੇਰੇ ਪੰਜ ਪੰਜ ਸਾਢੇ ਪੰਜ ਵਜੇ ਜ਼ਰੂਰ ਪਹੁੰਚਣ, ਕੋਈ ਪੈਸਾ ਨਹੀਂ ਹੈ, ਕੋਈ ਫੀਸ ਨਹੀਂ, ਬਿਲਕੁਲ ਫ੍ਰੀ।
ਹਾਂਜੀ, ਆਉਣਾ ਆਉਣਾ ਚਾਹੀਦਾ ਜੀ, ਆਪਣੇ ਵਾਸਤੇ ਆਉਣਾ। ਹਾਂਜੀ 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 ਹਾਂਜੀ। ਕੋਈ ਫੀ ਕੋਈ ਫੀਸ ਨਹੀਂ ਜੀ, ਇਹ ਤਾਂ ਆਪਣੇ ਵਾਸਤੇ ਆਉਣਾ ਜੀ।
ਚਲੋ ਅਜੇ ਗਰਗ, ਜਿਹੜੇ ਅਜੇ ਗਰਗ ਜੀ ਨੇ, ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦਾ, ਜਿਹੜੀ ਸੇਵਾ ਨਿਭਾ ਰਹੇ ਨੇ।
ਹਾਂਜੀ ਹਾਂਜੀ ਹਾਂ ਜਿਹੜੇ ਕ ਹਾਂ ਹਾਂਜੀ ਹਾਂਜੀ ਹਾਂਜੀ।
ਚਲੋ ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ। ਹੈਲੋ ਭਾਈ ਸਾਹਿਬ, ਕੀ ਹਾਲ ਚਾਲ ਹੈ? ਆ ਫੜੋ ਮਾਈਕ, ਨੇੜੇ ਕਰ ਲਓ ਮੂੰਹ। ਕੀ ਨਾਂ ਹੈ ਤੁਹਾਡਾ?
ਪਿੰਚੂ ਗੋਇਲ।
ਮਾੜਾ ਮਾਈਕ ਨੇੜੇ ਕਰ ਲਓ, ਤੁਹਾਡੀ ਆਵਾਜ਼ ਸਲੋ ਆ, ਜਾਂ ਉੱਚੀ ਬੋਲੋ ਮੇਰੇ ਵਾਂਗੂ।
ਪਿੰਚੂ ਗੋਇਲ,
ਪਿੰਚੂ ਗੋਇਲ, ਕਿੱਥੋਂ ਆਉਂਦੇ ਹੁੰਦੇ ਹੋ?
ਮਾਨਸਾ ਤੋਂ ਜੀ।
ਕਿੱਥੋਂ, ਕਿ ਰਿਹਾਇਸ਼ ਕਿੱਥੇ ਹੈ?
ਆਪਣੀ ਪ੍ਰੋਫੈਸਰ ਅਜਮੇਰ ਔਲਖ ਸਟਰੀਟ ਜੀ।
ਦੇਖੋ ਜੀ ਕਿੱਡੀ ਦੂਰੋਂ ਆਉਂਦੇ ਨੇ ਭਾਈ ਸਾਹਿਬ ਤੇ ਪੂਰੇ ਫਿੱਟ ਫਾਟ ਨੇ, ਕੋਈ ਢਿੱਡ ਨਹੀਂ ਬਾਹਰ ਨਿਕਲਿਆ ਹੋਇਆ, ਬਾਡੀ ਫਿੱਟ ਹੈ। ਕਿੰਨੀ ਉਮਰ ਹੈ?
ਚੌਵੀ ਸਾਲ।
ਚੌਵੀ ਸਾਲ। ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਲੋਕਾਂ ਨੂੰ ਇਹੀ ਮੈਸੇਜ ਹੈ ਕਿ ਆਪਾਂ ਨੂੰ ਯੋਗਾ ਕਰਨਾ ਚਾਹੀਦਾ ਜੀ। ਇਹਦੇ ਨਾਲ ਆਪਣਾ ਸਰੀਰ ਤੇ ਸਿਹਤ ਤੰਦਰੁਸਤ ਰਹਿੰਦੀ ਹੈ, ਆਪਣਾ ਮਨ ਤੰਦਰੁਸਤ ਸਵਸਥ ਰਹਿੰਦਾ ਤੇ ਇੱਥੇ ਆਪਣੀ ਮੈਡੀਟੇਸ਼ਨ ਹੁੰਦੀ ਹੈ, ਪਰਮਾਤਮਾ ਨਾਲ ਧਿਆਨ ਲੱਗਦਾ ਆਪਣਾ, ਬਹੁਤ ਵਧੀਆ ਹੈਗਾ।
ਜੀ? ਕਿੰਨੇ ਚਿਰ ਤੋਂ ਆ ਰਹੇ ਹੋ?
ਮੈਨੂੰ ਹੋ ਗਏ ਤਿੰਨ ਮਹੀਨੇ ਲਗਾਤਾਰ।
ਠੀਕ ਹੈ, ਵਧੀਆ, ਚੰਗੀ ਗੱਲ ਹੈ।
ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਇਹਨਾਂ ਦਾ ਕਹਿਣਾ ਵੀ ਤੁਸੀਂ ਜ਼ਰੂਰ ਆਓ ਇੱਥੇ। ਤੇ ਇੱਕ ਭਾਈ ਸਾਹਿਬ ਰਹਿ ਗਏ ਸਾਡੇ ਮੋਬਾਈਲਾਂ ਵਾਲੇ, ਖੂਹ ਵਾਲੀ ਗਲੀ ਦੀ ਨੁੱਕਰ ਤੇ ਇਹਨਾਂ ਦੀ ਮੋਬਾਈਲਾਂ ਦੀ ਦੁਕਾਨ ਹੈ। ਕੀ ਹਾਲ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ
ਠੀਕ ਹੋ? ਤੁਸੀਂ ਤਾਂ ਵੈਸੇ ਫਿੱਟ ਰਹਿੰਦੇ ਹੋ।
ਬਸ ਪਰਮਾਤਮਾ ਦੀ ਕਿਰਪਾ ਹੈ ਜੀ, ਐਂ ਬਣੀ ਰਵੇ ਸਾਰਾ ਦਿਨ ਯੋਗਾ।
ਕਿੱਥੋਂ ਆਉਂਦੇ ਹੁੰਦੇ ਤੁਸੀਂ? ਰਿਹਾਇਸ਼ ਕਿੱਥੇ ਹੈ?
ਆਪਣੇ ਵੀ ਪ੍ਰੋਫੈਸਰ ਅਜਮੇਰ ਔਲਖ ਖਾਲੀ ਗਲੀ ਚ ਹੀ, ਹਾਂ, ਬ੍ਰਦਰ ਹੈ ਮੇਰਾ ਛੋਟਾ।
ਦੋਨੇ ਇਕੱਠੇ ਹੀ ਆਉਂਦੇ? ਅੱਛਾ ਅੱਛਾ, ਠੀਕ ਹੈ ਠੀਕ ਹੈ। ਸ਼ਕਲ ਵੀ ਤਾਂ ਹੀ ਮਿਲਦੀ ਮਾੜੀ ਮਾੜੀ।
ਦੋਨੇ ਭਰਾ, ਹਾਂ। ਸਵੇਰੇ ਉੱਠ ਕੇ ਸਾਢੇ ਪੰਜ ਵਜੇ,
ਮਹਾਂ ਮੈਂ ਕਰੇ ਭੁਲੇਖੇ ਨਾਲ ਕੁਝ ਹੋਰ ਨਾ। ਚਲੋ ਚੰਗੀ ਗੱਲ ਹੈ ਜੀ, ਮਜ਼ਾਕ ਵੀ ਕਰ ਲੈਣਾ
ਸਵੇਰ ਸਾਢੇ ਪੰਜ ਵਜੇ ਡੇਲੀ ਖ਼ਾਲਸਾ ਕ੍ਰਿਕਟ ਗਰਾਊਂਡ, ਜੋ ਕਿ ਗਾਂਧੀ ਸਕੂਲ ਦੇ ਨਾਲ ਬਣਿਆ ਹੋਇਆ, ਉੱਥੇ ਡੇਲੀ ਯੋਗਾ ਦੀ ਕਲਾਸ ਲੱਗਦੀ ਹੈ। ਬਹੁਤ ਸਾਰੀਆਂ ਬਿਮਾਰੀਆਂ ਤੋਂ ਛੁਟਕਾਰਾ ਪਾਇਆ ਜਾਂਦਾ ਹੈ।
ਜੀ।
ਤੁਸੀਂ ਇੱਕ ਵਾਰ ਸੇਵਾ ਦਾ ਮੌਕਾ ਦਿਓ, ਤੁਸੀਂ ਪਹੁੰਚੋ, ਤੁਹਾਨੂੰ ਇੱਕ ਹਫ਼ਤੇ ਦੇ ਵਿੱਚ ਰਿਜ਼ਲਟ ਆਉਣਾ ਸ਼ੁਰੂ ਹੋ ਜਾਏਗਾ। ਜੇਕਰ ਤੁਹਾਡੀ ਕੋਈ ਦਵਾਈ ਚੱਲਦੀ ਹੈ, ਕੋਈ ਬਿਮਾਰੀ ਹੈ ਤੁਹਾਨੂੰ, ਤੁਸੀਂ ਆਓ, ਇੱਕ ਹਫ਼ਤੇ ਦੇ ਵਿੱਚ ਤੁਹਾਨੂੰ ਮਹਿਸੂਸ ਹੋਊਗਾ, ਤੁਹਾਨੂੰ ਫੀਲ ਹੋਊਗਾ ਕਿ ਯੋਗਾ ਦੇ ਨਾਲ ਤੁਹਾਨੂੰ ਕੀ ਕੀ ਬੈਨੀਫਿਟਸ ਹੋ ਰਹੇ ਨੇ। ਸਾਰੇ ਦੋਸਤਾਂ ਮਿੱਤਰਾਂ ਨੂੰ, ਸਾਰੇ ਭੈਣ ਭਰਾਵਾਂ ਨੂੰ ਇਹੀ ਮੈਸੇਜ ਦੇਵਾਂਗੇ ਕਿ ਸਾਰਾ ਕੁਝ ਛੱਡ ਕੇ ਇੱਕ ਡੇਢ ਘੰਟਾ ਆਪਣੇ ਸਰੀਰ ਦੇ ਲਈ ਡੇਲੀ ਜ਼ਰੂਰ ਲਗਾਓ, ਤਾਂ ਕਿ ਸਾਰੀਆਂ ਬਿਮਾਰੀਆਂ ਤੋਂ ਛੁਟਕਾਰਾ ਪਾਇਆ ਜਾ ਸਕੇ। ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ ਜਾਣਕਾਰੀ ਦੇਣ ਲਈ। ਤੇ ਹੁਣ ਸਾਡੀਆਂ ਭੈਣਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ।
ਤੇ ਕੈਮਰੇ ਸਾਹਮਣੇ ਆਉਣ ਵਾਸਤੇ ਭੈਣਾਂ ਤਾਂ ਪਹਿਲਾਂ ਹੀ ਖੁਸ਼ ਹੋ ਜਾਂਦੀਆਂ ਨੇ ਵੀ ਸਾਡੀ ਫੋਟੋ ਆਊਗੀ ਫੇਸਬੁੱਕ ਤੇ। ਲਓ ਜੀ, ਨੇੜੇ ਕਰ ਲਓ ਮਾਈਕ ਥੋੜਾ ਜਿਹਾ, ਹੋਰ ਨੇੜੇ ਕਰ ਲਓ, ਹੋਰ ਕਰ ਲਓ, ਐਂ ਜੀ ਕਰ ਲਓ ਨਾ ਕੋਲੇ ਜੀ, ਜਿਵੇਂ ਆਪਾਂ ਆਈਸਕ੍ਰੀਮ ਖਾਂਦੇ ਹੁੰਦੇ ਆ, ਨੇੜੇ ਜੇ ਕਰ ਲਓ। ਠੀਕ ਹੋ ਭੈਣ ਜੀ?
ਹਾਂਜੀ ਵੀਰ ਜੀ।
ਕਿੱਥੋਂ ਆਉਣੇ ਹੁੰਦੇ ਹੋ?
ਮਾਨਸਾ ਤੇ ਹਾਂ ਜੀ।
ਨੇੜੇ ਕਰ ਲਓ, ਆਵਾਜ਼ ਸਲੋ ਹੈ, ਜਾਂ ਉੱਚੀ ਬੋਲੋ ਮੇਰੇ ਵਾਂਗੂ।
ਅੱਛਾ ਜੀ।
ਮਾਨਸਾ ਤੋਂ ਕਿੱਥੋਂ?
ਅਸੀਂ ਨਾਮਦੇਵ ਧਰਮਸ਼ਾਲਾ ਮੋਰੋਂ ਜੀ।
ਨਾਮਦੇਵ ਧਰਮਸ਼ਾਲਾ ਲੱਲੂਆਣਾ ਰੋਡ ਤੋਂ।
ਹਾਂਜੀ।
ਲਓ ਜੀ, ਦੇਖ ਲਓ, ਕਿੰਨੀ ਉਮਰ ਹੈ ਜੀ ਤੁਹਾਡੀ?
ਪੰਜਾਹ ਸਾਲ ਜੀ।
ਪੰਜਾਹ ਸਾਲ ਦੀ ਏਜ ਵਿੱਚ ਆ ਕੇ ਵੀ ਇਹ ਯੋਗਾ ਕਰ ਰਹੇ ਨੇ। ਲੱਲੂਆਣਾ ਰੋਡ ਤੋਂ ਖਾਲਸਾ ਗਰਾਊਂਡ ਦੇ ਵਿੱਚ ਆਉਂਦੇ ਨੇ, ਜਿਹੜਾ ਕਿ ਕ੍ਰਿਕਟ ਗਰਾਊਂਡ ਹੈ ਜਿਹਦਾ ਨਾਮ। ਤੁਸੀਂ ਵੀ ਪਹੁੰਚੋ। ਕੀ ਮੈਸੇਜ ਦੇਣਾ ਚਾਹੋਗੇ ਜੀ ਜਿਹੜੇ ਤੁਹਾਡੇ ਆਂਢੀ ਗੁਆਂਢੀ ਹੈ?
ਹਾਂਜੀ, ਬਹੁਤ ਵਧੀਆ ਜੀ ਯੋਗਾ। ਮੈਨੂੰ ਤਿੰਨ ਮਹੀਨੇ ਹੋ ਗਏ ਆਉਂਦੇ ਨੂੰ ਜੀ, ਹੱਥ ਪੈਰ ਸੁੰਨਦੇ ਸੀਗੇ, ਬਿਲਕੁਲ ਠੀਕ ਹੈ ਜੀ।
ਜੀ ਠੀਕ ਹੈ ਜੀ, ਚਲੋ ਧੰਨਵਾਦ ਜੀ ਤੁਹਾਡਾ। ਲਓ ਜੀ,
ਹੈਲੋ, ਹਾਂਜੀ।
ਕੀ ਹਾਲ ਹੈ ਜੀ? ਠੀਕ ਹੋ?
ਠੀਕ ਹੈ ਜੀ, ਵਧੀਆ।
ਕਿੰਨੀ ਉਮਰ ਹੈ ਤੁਹਾਡੀ ਜੀ?
ਪੰਜਾਹ ਜੀ, ਪੰਜਾਹ ਸਾਲ।
ਚਲੋ ਵੀ ਤੋਂ ਤਾਂ ਹੀ ਦੋਨੇ ਬਰਾਬਰ ਬੈਠੇ ਹੋ ਮੂਹਰੇ। ਅੱਛਾ, ਕਿੰਨੇ ਚਿਰ ਤੋਂ ਆ ਰਹੇ ਹੋ ਜੀ ਇੱਥੇ?
ਇੱਕੋ ਦਿਨ ਦੀ ਮੈਰਿਜ ਹੋਈ। ਮੈਂ ਦੋ ਸਾਲ ਤੋਂ ਆਸ ਰਹੀ, ਵੈਸੇ ਸਰਦੀ ਥੋੜਾ ਜਿਹਾ ਬੰਦ ਹੋ ਗਿਆ ਸੀ, ਗਰਮੀ 'ਚ ਫਿਰ ਸ਼ੁਰੂ ਕਰਤੇ।
ਅੱਛਾ, ਚਲੋ ਕੋਈ ਗੱਲ ਨਹੀਂ, ਵੈਸੇ ਪ੍ਰੋਬਲਮ ਆਉਂਦੀਆਂ ਰਹਿੰਦੀਆਂ ਮਾੜੀਆਂ ਮੋਟੀਆਂ। ਦੋ ਸਾਲ ਤੋਂ ਤੁਸੀਂ ਆ ਰਹੇ ਹੋ, ਵਿੱਚ ਮਾੜਾ ਮੋਟਾ ਗੈਪ ਪੈ ਗਿਆ ਸੀ।
ਹਾਂਜੀ, ਮੈਨੂੰ ਬੀਪੀ ਦੀ। ਹਾਂਜੀ ਹਾਂਜੀ, ਸਰਦੀ 'ਚ ਮੈਂ।
ਦੋ ਸਾਲਾਂ ਦੇ ਵਿੱਚ ਤੁਹਾਨੂੰ ਕਿੰਨਾ ਕੁ ਫਰਕ ਪਿਆ?
ਮੈਨੂੰ ਬੀਪੀ ਦੀ ਪ੍ਰੋਬਲਮ ਸੀ ਜੀ, ਗੋਲੀ ਨਹੀਂ ਲੈਂਦੀ ਹੁਣ ਵੈਸੇ, ਮੈਨੂੰ ਅੱਗੇ ਡੇਲੀ ਗੋਲੀ ਲੈਣੀ ਪੈਂਦੀ ਸੀ।
ਅੱਛਾ, ਡੇਲੀ ਤੁਸੀਂ ਬੀਪੀ ਦੀ ਗੋਲੀ ਲੈਂਦੇ ਸੀ, ਹੁਣ ਬਿਲਕੁਲ ਨਹੀਂ ਲੈਂਦੇ?
ਹਾਂਜੀ, ਹੁਣ ਨਹੀਂ ਲੈਂਦੀ।
ਹੁਣ ਤੁਸੀਂ ਯਾਨੀ ਕਿ ਬਿਲਕੁਲ ਠੀਕ ਹੋ?
ਹਾਂਜੀ, ਠੀਕ ਹੈ ਜੀ। ਤੇਜ਼ਾਬ ਦੀ ਪ੍ਰੋਬਲਮ ਸੀ, ਉਹ ਵੀ ਠੀਕ ਹੈ।
ਉਹ ਵੀ ਠੀਕ ਹੋ ਗਈ।
ਹਾਂਜੀ।
ਤੇ ਜਿਹੜੇ ਤੁਹਾਡੇ ਆਂਢੀ ਗੁਆਂਢੀ ਆ, ਉਹਨਾਂ ਨੂੰ ਕਿਉਂ ਨਹੀਂ ਲੈ ਕੇ ਆਉਂਦੇ ਨਾਲ?
ਉੱਠਦੇ ਨਹੀਂ ਜੀ ਸਵੇਰੇ।
ਠਾਇਆ ਕਰੋ ਕੁੰਡੇ ਖੜਕਾ ਖੜਕਾ ਕੇ।
ਠਾਣੇ ਇੱਕ ਗੁਆਂਢਣ ਤਾਂ ਲਿਆਉਣ ਲੱਗ ਗਏ।
ਇੱਕ ਤਾਂ ਆਉਣ ਲੱਗ ਗਈ, ਚਲੋ ਹੌਲੀ ਹੌਲੀ ਨਾਲ ਜੁੜ ਜਾਣਗੇ।
ਹਾਂਜੀ।
ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਮੈਂ ਇਹ ਕਹਿੰਦੀ ਹਾਂ ਵੀ ਭੈਣਾਂ ਨੂੰ ਟਾਈਮ ਕੱਢਣਾ ਚਾਹੀਦਾ ਆਪਦੇ ਸਰੀਰ ਲਈ ਤੇ ਵੀ ਜ਼ਰੂਰ ਆਉਣਾ ਚਾਹੀਦਾ।
ਜੀ ਜੀ
ਸਾਢੇ ਪੰਜ ਤੋਂ ਸੱਤ ਵਜੇ ਤੱਕ ਡੇਲੀ ਕਲਾਸ ਲੱਗਦੀ ਹੈ, ਫ੍ਰੀ ਕਲਾਸ ਹੈ ਜੀ।
ਜੀ
ਤੇ ਬਹੁਤ ਵਧੀਆ ਰਹਿੰਦਾ ਸਰੀਰ, ਬਹੁਤ ਹਲਕਾ ਰਹਿੰਦਾ, ਗੋਡੇ ਗਿੱਟੇ ਬਹੁਤ ਆਰਾਮ ਹੈ ਜੀ।
ਜੀ।
ਅੱਗੇ ਹੱਥ ਸੌਂ ਜਾਂਦੇ ਸੀ, ਉਹ ਵੀ ਠੀਕ ਹੈ ਜੀ।
ਵੀ ਯੋਗਾ ਕਰਨ ਦੇ ਨਾਲ ਤੁਹਾਡਾ ਕਹਿਣ ਦਾ ਮਤਲਬ ਹੈ ਸਾਰੀਆਂ ਬਿਮਾਰੀਆਂ ਦੂਰ ਹੋ ਜਾਂਦੀਆਂ ਨੇ।
ਹਾਂਜੀ, ਬਿਮਾਰੀਆਂ ਦਾ ਹੱਲ, ਹਾਂਜੀ, ਦੂਰ ਹੋ ਜਾਂਦੇ।
ਲਓ ਵੀ ਮਿੱਤਰੋ, ਜਿੰਨੀਆਂ ਵੀ ਸਾਡੀਆਂ ਭੈਣਾਂ, ਸਾਡੇ ਭਰਾ, ਬਜ਼ੁਰਗ, ਮਾਤਾਵਾਂ ਦੇਖ ਰਹੇ ਨੇ ਇਸ ਵੀਡੀਓ ਨੂੰ, ਲਾਈਵ ਚੱਲ ਰਿਹਾ ਹੈ, ਤੇ ਤੁਸੀਂ ਜਰੂਰ ਪਹੁੰਚੋ ਜੀ ਇੱਥੇ। ਆਹ ਦੇਖੋ, ਪਾਣੀ ਵਾਲੀ ਟੈਂਕੀ ਲੱਗੀ ਹੋਈ ਹੈ, ਕ੍ਰਿਕਟ ਗਰਾਊਂਡ ਹੈ, ਖਾਲਸਾ ਗਰਾਊਂਡ ਹੈ, ਇਹ ਗਾਂਧੀ ਸਕੂਲ ਦੇ ਬਿਲਕੁਲ ਨਾਲ ਪੈਂਦਾ ਹੈ, ਸਟੇਸ਼ਨ ਦੇ ਸਾਹਮਣੇ। ਇਧਰ ਸਾਡੇ ਮਾਤਾ ਜੀ ਬੈਠੇ ਨੇ। ਮਾਈਕ ਨੇੜੇ ਕਰ ਲਓ, ਨੇੜੇ ਕਰ ਲਓ, ਹੋਰ ਨੇੜੇ ਕਰ ਲਓ, ਥੋੜੀ ਆਵਾਜ਼ ਜਾਂ ਮਾੜਾ ਜਿਹਾ ਉੱਚੀ ਬੋਲਿਓ। ਮਾਤਾ ਜੀ, ਕਿੰਨੀ ਉਮਰ ਹੈ ਤੁਹਾਡੀ?
ਅਠਵੰਜਾ ਸਾਲ ਹੈ ਜੀ।
ਅਠਵੰਜਾ ਸਾਲ ਦੀ ਉਮਰ ਦੇ ਵਿੱਚ ਹੋ ਕੇ ਵੀ ਤੁਸੀਂ ਇੱਥੇ ਐਡੀ ਦੂਰ ਗਰਾਊਂਡ ਦੇ ਵਿੱਚ ਆਉਣਾ।
ਹਾਂਜੀ।
ਰਿਹਾਇਸ਼ ਕਿੱਥੇ ਹੈ ਜੀ?
ਰਿਹਾ ਜੀ ਜੌੜੀਆਂ ਚੱਕੀਆਂ ਕੋਲੇ, ਲੱਲੂਆਣਾ ਰੋਡ ਤੇ।
ਜੌੜੀਆਂ ਚੱਕੀਆਂ। ਫਿਰ ਵੀ ਚਲੋ ਅਠਵੰਜਾ ਸਾਲ ਦੇ ਬੰਦੇ ਨੂੰ ਇੱਥੇ ਤੁਰ ਕੇ ਆਉਣਾ ਔਖਾ ਹੀ ਹੈ।
ਚਲੋ ਜੀ, ਆਪਦੀ ਸਿਹਤ ਪਿੱਛੇ ਆਉਣਾ ਪੈਂਦਾ ਜੀ।
ਹਾਂ, ਮਾਈਕ ਨੇੜੇ ਕਰ ਲਓ ਥੋੜਾ ਜਿਹਾ।
ਅੱਛਾ।
ਸਿਹਤ ਪਿੱਛੇ ਆਉਣਾ ਪੈਂਦਾ, ਇਹ ਗੱਲ ਤੁਹਾਡੀ ਸਹੀ ਹੈ।
ਹਾਂਜੀ।
ਤੇ ਹੁਣ ਤੁਸੀਂ ਜਿਹੜੇ ਤੁਹਾਡੇ ਆਂਢੀ ਗੁਆਂਢੀ ਆ, ਉਹਨਾਂ ਨੂੰ ਕਦੋਂ ਤੋਂ ਲਿਆਉਣਾ ਸ਼ੁਰੂ ਕਰੋਗੇ?
ਉਹਨਾਂ ਤੋਂ ਜੀ ਲਿਆਉਣੇ ਆ ਜੀ, ਵਿੱਚ ਦੀ ਹਟ ਜਾਂਦੇ ਨੇਗੇ, ਆਉਂਦੇ ਨੇ ਆਸੇ ਪਾਸੇ ਕਹਿੰਦੇ ਆ ਵੀ ਆਪਦੀ।
ਅੱਛਾ, ਚਲੋ ਉਹਨਾਂ ਨੂੰ ਕਹੋ ਵੀ ਭਾਈ ਆਹ ਵੀਡੀਓ ਅਸੀਂ ਬਣਾਈ ਹੈ ਤੇ ਨਹੀਂ ਅਸੀਂ ਫਿਰ ਤੁਹਾਡੇ ਘਰ ਤੱਕ ਪਹੁੰਚ ਜਾਂਗੇ ਵੀਡੀਓ ਲੈ ਕੇ, ਵੀ ਭਾਈ ਚਲੋ ਉੱਥੇ।
ਹਾਂਜੀ। ਠੀਕ ਹੈ ਜੀ। ਹਾਂ ਹਾਂਜੀ, ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ। ਹਾਂ, ਤੇ ਹੋਰ ਵੀ ਲੋਕਾਂ ਨੂੰ ਸੁਨੇਹਾ ਦਿਓ, ਕੀ ਦਿਓਗੇ?
ਹਾਂਜੀ। ਇਹੀ ਆਖਾਂਗੇ ਜੀ, ਆਪਦੀ ਸਿਹਤ ਤੋਂ ਉੱਤੇ ਕੁਛ ਨਹੀਂ ਹੈਗਾ ਇੱਥੇ।
ਜੀ
ਹਾਂਜੀ, ਵੀ ਆਪਦੀ ਸਿਹਤ ਲਈ ਬਹੁਤ ਤੋਂ ਜ਼ਿਆਦਾ ਤੋਂ ਜ਼ਿਆਦਾ ਪਹੁੰਚੋ, ਯੋਗਾ ਕਰੋ, ਦਵਾਈਆਂ ਤੋਂ ਖਹਿੜਾ ਛੁੱਟੇ।
ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜਾਣਕਾਰੀ ਦੇਣ ਲਈ।
ਹਾਂਜੀ।
ਮਾਤਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟੇ।
ਨੇੜੇ ਕਰ ਲਓ ਮਾਈਕ, ਥੋੜੀ ਆਵਾਜ਼ ਉੱਚੀ ਰੱਖੋ।
ਠੀਕ ਹੈ ਬੇਟੇ।
ਕਿੱਥੋਂ ਆਉਂਦੇ ਮਾਤਾ ਜੀ?
ਅਸੀਂ ਬੇਟੇ ਆ ਰੇਲਵੇ ਪੁਲ ਸਾਹਮਣੇ ਗਲੀ 'ਚ, ਰੇਲਵੇ ਪੁਲ ਨੇ ਸਾਹਮਣੇ ਗਲੀ 'ਚ।
ਕਿੱਥੇ? ਹਾਂਜੀ ਹਾਂਜੀ, ਅੱਛਾ, ਇੱਥੇ ਆ ਪੁਲ ਦੇ ਸਾਹਮਣੇ।
ਹਾਂ, ਹਾਂਜੀ ਹਾਂਜੀ।
ਤੇ ਕਿੰਨੀ ਉਮਰ ਹੈ ਜੀ ਤੁਹਾਡੀ?
ਹੋ ਗਈ ਜੀ ਪੈਂਹਠ ਸਾਲ ਹੋ ਗਈ ਉਮਰ ਤਾਂ।
ਦੇਖੋ ਜੀ, ਪੈਂਹਠ ਸਾਲ ਦੀ ਉਮਰ ਵਿੱਚ ਹੋ ਕੇ ਵੀ ਮਾਤਾ ਜੀ ਯੋਗਾ ਕਰਨ ਦੇ ਲਈ ਆ ਟੈਂਕੀ ਵਾਲੇ ਗਰਾਊਂਡ ਦੇ ਵਿੱਚ ਪਹੁੰਚਦੇ ਨੇ, ਕ੍ਰਿਕਟ ਗਰਾਊਂਡ ਦੇ ਵਿੱਚ। ਕਿੰਨੇ ਸਾਲ ਹੋ ਗਏ ਮਾਤਾ ਜੀ ਆਉਂਦੇ ਨੂੰ?
ਸਾਨੂੰ ਜੀ ਇੱਕੀ ਜੂਨ ਤੋਂ ਆ ਰਹੇ ਸੀ ਪਿਛਲੇ ਜੋ ਇਹ ਤੋਂ।
ਮਹੀਨੇ ਹੋ ਗਏ, ਦੋ ਮਹੀਨੇ।
ਨਹੀਂ ਜੀ, ਸਾਲ ਹੋ ਗਿਆ ਸਾਨੂੰ।
ਅੱਛਾ, ਪਿਛਲੇ ਸਾਲ ਤੋਂ।
ਪਿਛਲੇ ਪਿਛਲੇ ਹਾਂਜੀ ਹਾਂਜੀ।
ਮੈਂ ਪਿਛਲਾ ਮਹੀਨਾ ਸਮਝ ਗਿਆ ਇੱਕੀ ਜੂਨ।
ਨਹੀਂ ਜੀ, ਨਹੀਂ ਜੀ।
ਪਿਛਲੇ ਸਾਲ ਤੋਂ ਤੁਸੀਂ ਇੱਥੇ ਆ ਰਹੇ ਹੋ।
ਹਾਂਜੀ।
ਤੁਹਾਡੀ ਸਿਹਤ ਨੂੰ ਕਿੰਨਾ ਕੁ ਫਰਕ ਹੈ ਯੋਗਾ ਕਰਨ ਦੇ ਨਾਲ?
ਬਹੁਤ ਫਰਕ ਹੈ ਜੀ। ਮੇਰੇ ਬਾਹਾਂ ਸੁੰਦੀਆਂ ਸੀਗੀਆਂ ਤੇ ਹੁਣ ਬਿਲਕੁਲ ਨਹੀਂ ਸੁੰਦੀਆਂ ਬਾਹਾਂ।
ਜੀ ਜੀ।
ਬਾਕੀ ਮੇਰਾ ਬੀਪੀ ਵੱਧਦਾ ਸੀ, ਉਹ ਵੀ ਸੈੱਟ ਹੈਗਾ, ਠੀਕ ਹੈ।
ਫਿਰ ਤੁਸੀਂ ਆਪਣੇ ਜਿਹੜੇ ਬੱਚੇ ਨੇ ਉਹਨਾਂ ਨੂੰ ਨਾਲ ਨਹੀਂ ਲਿਆਉਂਦੇ?
ਬੱਚੇ ਤਾਂ ਅੰਕਲ ਹੀ ਆ ਰਹੇ, ਬੱਚੇ ਤਾਂ ਬੱਚੇ।
ਅੰਕਲ ਨੂੰ ਕਹੋ ਫਿਰ ਵੀ ਭਾਈ ਮੁੰਡਾ ਆਇਆ ਸੀ।
ਬਸ ਅੰਕਲ ਇੱਥੇ ਆ ਰਹੇ ਹੈ ਗਲੀ ਸਕੂਲ 'ਚ।
ਉਹਨਾਂ ਦੀ ਆਪਾਂ ਘਰੇ ਜਾ ਕੇ ਵੀਡੀਓ ਬਣਾ ਕੇ ਪਾਵਾਂਗੇ ਵੀ ਦੇਖੋ ਜੀ ਮਾਤਾ ਜੀ ਆ ਰਹੇ ਨੇ, ਤੁਸੀਂ ਕਿਉਂ ਨਹੀਂ ਆਉਂਦੇ?
ਹਾਂ, ਵੀ ਤੁਸੀਂ ਕਿਉਂ ਨਹੀਂ ਆਉਂਦੇ? ਬੇਟਾ ਬੜੇ ਜਿੰਮ ਜਾਂਦਾ, ਉਹ ਨਹੀਂ ਆਉਂਦਾ।
ਅੱਛਾ ਅੱਛਾ, ਚਲੋ ਸਿਹਤ ਵਾਸਤੇ ਹਰੇਕ ਨੂੰ ਆਉਣਾ ਚਾਹੀਦਾ ਜੀ, ਯੋਗਾ ਕਰਨੀ ਚਾਹੀਦੀ ਹੈ।
ਹਾਂ। ਹਾਂਜੀ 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 ਹਾਂਜੀ।
ਤੇ ਜਿੰਨੇ ਵੀ ਸਾਡੇ ਇਸ ਉਮਰ ਦੇ ਵਿੱਚ ਸਾਡੇ ਬਜ਼ੁਰਗ ਨੇ ਪੈਂਹਠ ਸੱਤਰ ਸਾਲ ਸੱਠ ਸਾਲ ਦੇ ਵਿੱਚ, ਜੇਕਰ ਉਹ ਯੋਗਾ ਕਰਨ ਇੱਥੇ ਆ ਕੇ ਤਾਂ ਉਹਨਾਂ ਦੀ ਉਮਰ ਦਸ ਪੰਦਰਾਂ ਸਾਲ ਹੋਰ ਵੱਧ ਸਕਦੀ ਹੈ ਤੇ ਬਿਮਾਰੀਆਂ ਤੋਂ ਵੀ ਛੁਟਕਾਰਾ ਮਿਲੂਗਾ ਜੀ, ਸਿਹਤ ਵੀ ਤੰਦਰੁਸਤ ਰਹੂਗੀ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਮਾਤਾ ਜੀ ਧੰਨਵਾਦ।
ਬਾਕੀ ਅਜੇ ਬੇਟੇ ਦਾ ਅਸੀਂ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਸਾਨੂੰ ਵੀ ਇਹ ਸੇਧ ਦਿੱਤੀ ਹੈ ਇਹਨਾਂ ਨੇ, ਹਨਾ, ਬਿਮਾਰੀ ਤੋਂ ਛੁਟਕਾਰਾ ਪਾਇਆ, ਇਹਦਾ ਬਹੁਤ ਬਹੁਤ ਧੰਨਵਾਦ ਹੈ।
ਹਾਂਜੀ ਹਾਂਜੀ। ਅਜੇ ਗਰਗ ਜੀ ਨੇ, ਇਹ ਬਾਬਾ ਰਾਮਦੇਵ ਦੇ ਸ਼ਿష్य ਨੇ, ਉਹਨਾਂ ਤੋਂ ਸਾਰਾ ਇਹਨਾਂ ਨੇ ਕੰਮ ਸਿੱਖਿਆ, ਬਿਲਕੁਲ ਫ੍ਰੀ ਯੋਗਾ ਸਿਖਾਉਂਦੇ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਨਾ ਬਹੁਤ ਵਧੀਆ ਕਰਾਇਆ ਜੀ, ਬਹੁਤ ਵਧੀਆ।
ਹਾਂਜੀ ਮਾਤਾ ਜੀ ਧੰਨਵਾਦ ਤੁਹਾਡਾ ਜਾਣਕਾਰੀ ਦੇਣ ਦੇ ਲਈ।
ਹਾਂਜੀ। ਤੁਹਾਡਾ ਵੀ ਧੰਨਵਾਦ ਵੀਰੇ।
ਸਤਿ ਸ਼੍ਰੀ ਅਕਾਲ ਮਾਤਾ ਜੀ। ਆ ਲਓ ਮਾਈਕ ਫੜੋ, ਨੇੜੇ ਕਰ ਲਓ, ਥੋੜਾ ਹੋਰ ਨੇੜੇ ਕਰ ਲਓ। ਮਾਤਾ ਜੀ ਕਿੰਨੀ ਉਮਰ ਹੈ ਤੁਹਾਡੀ?
ਬਾਹਠ ਸਾਲ।
ਬਾਹਠ ਸਾਲ ਦੀ ਉਮਰ ਦੇ ਵਿੱਚ ਵੀ ਤੁਸੀਂ ਦੇਖੋ ਇੱਥੇ ਆ ਕੇ ਯੋਗਾ ਕਰ ਰਹੇ ਹੋ, ਸਾਡੇ ਵਰਗਿਆਂ ਤੋਂ ਉੱਠਿਆ ਵੀ ਨਹੀਂ ਜਾਂਦਾ।
ਹਾਂਜੀ ਹਾਂਜੀ। ਹਾਂਜੀ, ਸਿਹਤ ਲਈ ਆਉਂਦੇ ਹਾਂ, ਕੀ ਕਰੀਏ ਜੀ।
ਚਲੋ ਜੀ, ਤੁਹਾਨੂੰ ਯੋਗਾ ਕਰਨ ਦੇ ਨਾਲ ਕਿੰਨਾ ਕੁ ਫਰਕ ਪਿਆ?
ਯੋਗਾ ਨਾਲ ਇਸ ਤਰ੍ਹਾਂ ਵੀ ਨੀਂਦ ਆ ਜਾਂਦੀ ਹੈ ਜੀ, ਸਰੀਰ ਥੋੜ੍ਹਾ ਹਲਕਾ ਰਹਿੰਦਾ।
ਜੀ ਜੀ।
ਹਾਂਜੀ ਹਾਂ।
ਮੈਂ ਤਾਂ ਮਹੀਨਾ ਕੀ ਹੋਇਆ ਹਜੇ ਆਉਣ ਲੱਗਿਆ ਨੂੰ।
ਅੱਛਾ ਜੀ।
ਹਾਂਜੀ, ਮਹੀਨਾ, ਇੱਕ ਮਹੀਨਾ ਹੋਇਆ ਹਜੇ ਆਉਂਦਿਆਂ।
ਇੱਕ ਮਹੀਨੇ ਤੁਹਾਨੂੰ ਰਿਜ਼ਲਟ ਮਿਲਿਆ ਯੋਗਾ ਦਾ?
ਮਿਲਿਆ, ਹਾਂਜੀ, ਵੀ ਸਰੀਰ ਹਾਂ, ਵਧੀਆ ਲੱਗ ਰਿਹਾ।
ਵਧੀਆ ਲੱਗ ਰਿਹਾ? ਲਓ ਵੀ ਮਾਤਾ ਜੀ ਕਹਿੰਦੇ ਵਧੀਆ ਲੱਗ ਰਿਹਾ ਹੈ।
ਹਰ ਇੱਕ ਨੂੰ ਆਉਣਾ ਚਾਹੀਦਾ ਜੀ।
ਆਉਣਾ ਚਾਹੀਦਾ ਹਰ ਇੱਕ ਨੂੰ, ਇਹ ਮੈਸੇਜ ਦੇਣਾ ਵੀ ਕੋਈ ਪੈਸਾ ਨਹੀਂ, ਕੋਈ ਫੀਸ ਨਹੀਂ, ਬਿਲਕੁਲ ਫ੍ਰੀ ਆਫ ਕਾਸਟ ਅਜੇ ਗਰਗ ਜੀ ਯੋਗਾ ਸਿਖਾਉਂਦੇ ਨੇ।
ਮੈਸੇਜ ਦਿੰਦੇ ਸਾਰਿਆਂ ਲਈ, ਹਾਂਜੀ। ਫੀਸ ਨਹੀਂ, ਕੋਈ, ਹਾਂ, free ਹੈ। ਸਿਖਾਉਂਦੇ ਨੇ, ਹਾਂਜੀ।
ਤੇ ਮਾਤਾ ਜੀ ਕਿੱਥੇ ਰਹਿੰਦੇ?
ਬਹੁਤ ਵਧੀਆ ਕਰਾਉਂਦੇ ਆ। ਅਸੀਂ ਗਾਂਧੀ ਸਕੂਲ ਦੇ ਬੈਕ ਸਾਈਡ ਤੇ।
ਗਾਂਧੀ ਸਕੂਲ ਦੇ ਬੈਕ ਸਾਈਡ। ਚਲੋ ਤੁਹਾਡੇ ਗੁਆਂਢੀਆਂ ਨੂੰ, ਨੇੜੇ ਤੇੜੇ ਨੂੰ ਆਉਣਾ ਚਾਹੀਦਾ, ਜਿਹੜੇ ਦੂਰੋਂ ਨੇ ਉਹ ਆ ਸਕਣ ਤਾਂ ਜ਼ਰੂਰ ਆ ਸਕਦੇ ਨੇ।
ਜ਼ਰੂਰ ਆ ਸਕਦੇ ਆ।
ਕੋਈ ਫੀਸ ਨਹੀਂ ਹੈ। ਮਾਤਾ ਜੀ, ਧੰਨਵਾਦ ਤੁਹਾਡਾ ਜਾਣਕਾਰੀ ਦੇਣ ਦੇ ਲਈ। ਸਤਿ ਸ਼੍ਰੀ ਅਕਾਲ ਜੀ। ਨੇੜੇ ਕਰ ਲਓ ਮਾਈਕ।
ਹਾਂਜੀ।
ਮਾਤਾ ਜੀ, ਕਿੱਥੋਂ ਆਉਂਦੇ ਹੋ?
ਇੱਥੇ ਹੀ ਲੱਲੂਆਂ ਰੋਡ ਤੋਂ।
ਲੱਲੂਆਣਾ ਰੋਡ ਤੋਂ।
ਹਾਂਜੀ।
ਕਿੰਨੀ ਉਮਰ ਹੈ ਜੀ ਤੁਹਾਡੀ?
ਸੱਠ ਸਾਲ।
ਦੇਖੋ ਜੀ, ਸੱਠ ਸਾਲ ਦੀ ਉਮਰ ਦੇ ਵਿੱਚ ਹੋ ਕੇ ਮਾਤਾ ਜੀ ਆ ਰਹੇ ਨੇ।
ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਮਾਤਾ ਜੀ ਆਉਂਦੇ?
ਮੈਨੂੰ ਡੇਢ ਕੁ ਮਹੀਨੇ ਹੋਏ।
ਡੇਢ ਮਹੀਨਾ।
ਹਾਂਜੀ।
ਕਿੰਨਾ ਕੁ ਫਰਕ ਪਿਆ ਜੀ ਤੁਹਾਡੀ ਸਿਹਤ ਨੂੰ?
ਮੈਨੂੰ ਬਹੁਤ ਹੈ ਜੀ, ਕਿੰਨਾ ਚਾਰ ਕਿਲੋ weight lose ਕਰ ਲਿਆ ਮੈਂ।
ਜੀ।
ਇੱਕ ਗੋਡੇ ਦੁਖਦੇ ਸੀ, ਉਹ ਠੀਕ ਹੈ।
ਜੀ।
ਮੋਢਾ ਬਿਲਕੁਲ ਹੀ ਜਾਮ ਸੀ, ਉਹ ਜਮਾ ਠੀਕ ਹੈ।
ਜੀ।
ਹੱਥ ਸੌਂਦੇ ਸੀ, ਉਹ ਠੀਕ ਹੈ। ਖੱਲੀਆਂ ਚੜਦੀਆਂ ਸੀ, ਉਹ ਠੀਕ ਹੈ।
ਵੀ ਕਹਿਣ ਦਾ ਮਤਲਬ ਇਹ ਹੈ ਵੀ ਜਿੰਨੀਆਂ ਵੀ ਬਿਮਾਰੀਆਂ ਨੇ ਸਾਰੀਆਂ ਤੋਂ ਤੁਹਾਨੂੰ ਛੁਟਕਾਰਾ ਮਿਲ ਰਿਹਾ।
ਡੇਢ ਮਹੀਨੇ 'ਚ ਬਹੁਤ ਫਰਕ ਹੈ। ਹਾਂਜੀ, ਬਹੁਤ ਫਰਕ ਹੈ।
ਚਲੋ ਮਾਤਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਆਉਣਾ ਬਹੁਤ ਔਖਾ ਹੈ, ਕੋਈ ਆਵੇ ਸਹੀ, ਬਹੁਤ ਫਰਕ ਪੈਂਦਾ।
ਵੀ ਰੁਟੀਨ ਚ ਬਣ ਜਾਂਦਾ ਜਦੋਂ।
ਹਾਂਜੀ ਹਾਂਜੀ। ਫਿਰ ਆਪੇ ਜੀ ਵੀ ਲੱਗਦਾ ਗਾ।
ਧੰਨਵਾਦ ਜੀ। ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਲਓ ਵੀ ਮਿੱਤਰੋ, ਲੋਕੇਸ਼ਨ ਕਰ ਲਓ ਨੋਟ, ਇੱਕ ਵਾਰੀ ਤੁਹਾਨੂੰ ਫੇਰ ਲੋਕੇਸ਼ਨ ਦੱਸ ਦਿੰਦੇ ਆ। ਖਾਲਸਾ ਗਰਾਊਂਡ ਹੈ ਇਹ, ਗਾਂਧੀ ਸਕੂਲ ਦੇ ਨਾਲ ਆ ਟੈਂਕੀ ਲੱਗੀ ਹੋਈ ਹੈ। ਇੱਥੇ ਅਕਸਰ ਮੇਲਾ ਲੱਗਦਾ ਰਹਿੰਦਾ ਇੱਧਰਲੇ ਪਾਸੇ, ਜਦੋਂ ਕੋਈ ਮੇਲਾ ਮਾਨਸਾ ਦੇ ਵਿੱਚ ਲੱਗਣਾ ਹੋਵੇ। ਤੇ ਉਹ ਸਾਹਮਣੇ ਕ੍ਰਿਕਟ ਗਰਾਊਂਡ ਹੈ ਜੀ, ਆਹ ਦੇਖ ਲਓ, ਇੱਥੇ ਕ੍ਰਿਕਟ ਚੱਲਦੀ ਰਹਿੰਦੀ ਹੈ ਬਾਰਾਂ ਮਹੀਨੇ ਤੀਹ ਦਿਨ। ਤੁਸੀਂ ਆਪਣੇ ਬੱਚਿਆਂ ਨੂੰ ਕ੍ਰਿਕਟ ਸਿਖਾਉਣਾ ਹੋਵੇ ਤਾਂ ਇੱਥੇ ਐਡਮਿਸ਼ਨ ਤੁਸੀਂ ਫੀਸ ਭਰ ਸਕਦੇ ਹੋ। ਯੋਗਾ ਚੱਲ ਰਹੀ ਹੈ ਦੇਖੋ। ਤੇ ਜਿਹੜੇ ਕ੍ਰਿਕਟ ਗਰਾਊਂਡ ਦੇ ਕੋਚ ਨੇ ਉਹ ਹੈਗੇ ਨੇ ਜੀ ਵਿਨੈ ਕੁਮਾਰ ਜੀ, ਕਸਤੂਰੀ ਲਾਲ ਜੀ। ਤੇ ਉਹ ਸਾਹਮਣੇ ਰੂਮ ਬਣੇ ਹੋਏ ਨੇ ਬੱਚਿਆਂ ਦੇ ਠਹਿਰਾਵ ਦੇ ਲਈ, ਕੋਈ ਸਮਾਨ ਲੈ ਕੇ ਆਉਣਾ ਹੈ। ਆ ਟੈਂਕੀ ਵਾਲਾ ਗਰਾਊਂਡ ਹੈ ਇਹ, ਯਾਦ ਰੱਖਿਓ। ਤੇ ਆਪਾਂ ਬਹੁਤ ਹੀ ਜਲਦ ਤੁਹਾਨੂੰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਵੀ ਮਾਨਸਾ ਚੋਂ ਜਾਂ ਮਾਨਸਾ ਦੇ ਆਲੇ ਦੁਆਲੇ ਪਿੰਡਾਂ ਚੋਂ ਕਿਹੜੇ-ਕਿਹੜੇ ਸ਼ਹਿਰ ਚੋਂ ਤੁਸੀਂ ਇਹ ਵੀਡੀਓ ਦੇਖ ਰਹੇ ਹੋ। ਜਿਹੜੇ ਵੀ ਸ਼ਹਿਰ ਦੇ ਵਿੱਚ ਤੁਸੀਂ ਰਹਿੰਦੇ ਹੋ, ਆਪਣੇ ਆਪਣੇ ਸ਼ਹਿਰ ਦੇ ਵਿੱਚ ਯੋਗਾ ਜ਼ਰੂਰ ਕਰਿਆ ਕਰੋ, ਕਿਉਂਕਿ ਯੋਗਾ ਕਰਨ ਦੇ ਨਾਲ ਹਰੇਕ ਤਰ੍ਹਾਂ ਦੀ ਬਿਮਾਰੀ ਤੋਂ ਛੁਟਕਾਰਾ ਮਿਲਦਾ ਹੈ। ਯੋਗਾ ਕਰਨੀ ਜ਼ਰੂਰੀ ਹੈ। ਆਪਣੀ ਸਿਹਤ ਦਾ ਹਮੇਸ਼ਾ ਧਿਆਨ ਰੱਖੋ। ਯੋਗਾ ਦੇ ਨਾਲ ਸਾਰੀਆਂ ਬਿਮਾਰੀਆਂ ਤੋਂ ਛੁਟਕਾਰਾ ਮਿਲਦਾ ਹੈ ਜੀ।
ਹਾਂਜੀ, ਸਾਡੇ ਜਿਹੜੇ ਸਬ ਇੰਸਪੈਕਟਰ ਜਸਵੀਰ ਸਿੰਘ ਜੀ ਤੁਹਾਨੂੰ ਕੁਝ ਕਹਿਣਾ ਚਾਹੁੰਦੇ ਨੇ। ਲਓ ਸਰ, ਕੀ ਕਹਿਣਾ ਚਾਹੋਗੇ?
ਜਿਹੜੇ ਨੌਜਵਾਨ ਬੱਚੇ,
ਆ ਫੜ ਲਓ ਥੋੜੀ ਮਾਈਕ, ਸੁਨੇਹਾ ਦੇਣਾ ਹੈ ਤਾਂ ਚੰਗੀ ਤਰ੍ਹਾਂ ਦਿਓ।
ਸਾਰੇ ਮੇਰੇ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬੇਨਤੀ ਹੈ ਹੱਥ ਜੋੜ ਕੇ ਵੀ ਯੋਗਾ ਨਾਲ ਜੁੜੋ, ਆਪਦੇ ਬੱਚਿਆਂ ਨੂੰ ਜ਼ਰੂਰ ਯੋਗਾ ਭੇਜੋ ਤਾਂ ਕਿ ਬੱਚੇ ਨਸ਼ਿਆਂ ਤੋਂ ਦੂਰ ਰਹਿਣ, ਖੇਡਾਂ 'ਚ ਧਿਆਨ ਦੇਣ, ਆਪਦਾ ਚੰਗੀ ਸਿਹਤ ਬਣਾਉਣ, ਚੰਗੇ ਨਾਗਰਿਕ ਬਣਨ। ਇਸ ਲਈ ਸਾਰੇ ਬੱਚਿਆਂ ਨੂੰ, ਆਪਣੇ ਆਪਣੇ ਬੱਚਿਆਂ ਨੂੰ ਯੋਗਾ ਦੇ ਵਿੱਚ ਮਾਂ ਪਿਓ ਨੂੰ ਬੇਨਤੀ ਹੈ ਵੀ ਜ਼ਰੂਰ ਭੇਜੋ, ਲੜਕੇ ਹੋਣ ਲੜਕੀਆਂ ਹੋਣ। ਅਸੀਂ ਤੇ ਅੱਜ ਜਿਹੜਾ ਸਾਨੂੰ ਇਹਨਾਂ ਨੇ ਜਗ੍ਹਾ ਦਿੱਤੀ ਹੈ ਕ੍ਰਿਕਟ ਐਸੋਸੀਏਸ਼ਨ ਮਾਨਸਾ ਨੇ, ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਇਹ ਸਿਰਫ ਇਕੱਲੇ ਯੋਗਾ ਜੋ ਕਰਨ ਆਉਂਦੇ ਆ ਉਹਨਾਂ ਨੂੰ ਹੀ ਮਤਲਬ ਅੰਦਰ ਵੜਨ ਦਿੰਦੇ ਆ, ਜਾਂ ਜਿਹੜੇ ਇਹਨਾਂ ਦੇ ਪਲੇਅਰ ਆ, ਖਿਡਾਰੀ ਆ, ਜਦੋਂ ਮੈਚ ਹੁੰਦਾ ਉਹਨਾਂ ਨੂੰ ਵੜਨ ਦਿੰਦੇ ਆ, ਨਹੀਂ ਯੋਗਾ ਨੂੰ ਕੋਈ ਨਹੀਂ ਰੋਕਦੇ। ਇੱਥੇ ਆ ਕੇ ਸਾਢੇ ਪੰਜ ਤੋਂ ਸੱਤ ਵਜੇ ਤੱਕ ਆ ਕੇ ਆਪਣਾ ਲੜਕੇ ਲੜਕੀਆਂ ਆਪਦੇ ਨਾਲ ਚਾਦਰ ਲੈ ਕੇ ਯੋਗਾ ਕਰ ਸਕਦੇ ਆ। ਤੇ ਅਸੀਂ ਅਜੇ ਟੀਟੂ ਜੀ ਦਾ ਧੰਨਵਾਦ ਕਰਦੇ ਹਾਂ, ਜਿਹੜੇ ਸਾਨੂੰ ਸੁਬਾਹ ਬਹੁਤ ਹੀ ਵਧੀਆ ਪਿਆਰ ਨਾਲ, ਢੰਗ ਨਾਲ ਪੂਰਾ ਸਾਨੂੰ ਯੋਗਾ ਬਾਰੇ ਦੱਸਦੇ ਆ, ਇਹਨਾਂ ਦਾ ਵੀ ਧੰਨਵਾਦ ਕਰਦੇ ਆ।
ਤੇ ਜਿਹੜੇ ਵੀਡੀਓ ਇਹ ਲੋਕ ਪਿੰਡਾਂ ਚੋਂ ਦੇਖ ਰਹੇ ਨੇ ਜਾਂ ਹੋਰ ਸ਼ਹਿਰਾਂ ਚੋਂ ਦੇਖ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਹੈ?
ਅਸੀਂ ਉਹਨਾਂ ਨੂੰ ਮੈਸੇਜ ਦਿੰਦੇ ਹਾਂ ਵੀ ਜਿੱਥੇ ਤੁਹਾਡੇ ਨੇੜੇ, ਇੱਥੇ ਜਿਹੜੇ ਨਹੀਂ ਆ ਸਕਦੇ, ਜਿਹੜਾ ਤੁਹਾਡੇ ਨੇੜੇ ਕੋਈ ਸ਼ਹਿਰ ਪਿੰਡ 'ਚ ਜਿੱਥੇ ਵੀ ਕੋਈ ਯੋਗਾ ਕਰਾਉਂਦੇ ਆ, ਉਹ ਉਹ ਯੋਗਾ ਅਟੈਂਡ ਕਰਨ, ਯੋਗਾ ਨਾਲ ਜੁੜੋ। ਜਦੋਂ ਸਿੱਖ ਕੇ ਤੁਸੀਂ ਆਪਣੇ ਆਪ ਵੀ ਕਰ ਸਕਦੇ ਹੋ, ਉਸ ਤੋਂ ਬਾਅਦ ਆਪਦੀ ਸਿਹਤ ਦਾ ਆਪ ਧਿਆਨ ਰੱਖ ਸਕਦੇ ਹੋ। ਤੁਸੀਂ ਇਹਨਾਂ ਜਿਹੜੀਆਂ ਬਿਮਾਰੀਆਂ, ਦਵਾਈਆਂ, ਇਹਨਾਂ ਤੋਂ ਛੁਟਕਾਰਾ ਪਾ ਸਕਦੇ ਹੋ।
ਤੇ ਆਪਣੇ ਬੱਚਿਆਂ ਨੂੰ ਖੇਡਾਂ ਦੇ ਵਿੱਚ ਪਾਓ, ਯੋਗਾ ਦੇ ਵਿੱਚ ਭੇਜਿਆ ਕਰੋ ਤਾਂ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ।
ਬਿਲ ਬਿਲਕੁਲ ਦੂਰ ਰਹਿਣ। ਹਾਂਜੀ, ਇਹ ਸਰਕਾਰ ਵੱਲੋਂ ਵੀ ਚੱਲ ਰਿਹਾ ਅਭਿਆਨ ਵੀ ਚੱਲ ਰਿਹਾ, ਪਰ ਜਦੋਂ ਬੰਦਾ ਸੁਬਾਹ ਉੱਠੂਗਾ, ਜਲਦੀ ਸੁਬਾਹ ਉੱਠੂਗਾ, ਪ੍ਰਮਾਤਮਾ ਦਾ ਨਾਮ ਲਊਗਾ, ਸਿਹਤ ਠੀਕ ਹੋਊਗੀ, ਉਹਦੀ ਸੋਚ ਆਪੇ ਚੇਂਜ ਹੋਊਗੀ। ਉਹ ਕਿਸੇ ਮਾੜੇ ਕੰਮਾਂ ਵੱਲ ਨਹੀਂ ਸੋਚੂਗਾ, ਉਹ ਤਾਂ ਪ੍ਰਮਾਤਮਾ ਦਾ ਧਿਆਨ ਕਰੂਗਾ, ਆਪਦੀ ਸਿਹਤ ਦਾ ਧਿਆਨ ਰੱਖੂਗਾ।
ਜੀ।
ਇਸ ਕਰਕੇ ਲੜਕੇ ਲੜਕੀਆਂ ਨੂੰ, ਨੌਜਵਾਨਾਂ ਨੂੰ ਬੇਨਤੀ ਹੈ ਵੀ ਉਹ ਗਰਾਊਂਡਾਂ ਦੇ ਵਿੱਚ ਆਉਣ, ਯੋਗਾ ਕਰਨ ਤੇ ਸਾਡੇ ਪੰਜਾਬ ਦਾ, ਸਾਡੇ ਜ਼ਿਲ੍ਹੇ ਦਾ ਨਾਂ ਰੋਸ਼ਨ ਕਰਨ।
ਅਜੇ ਜੀ ਦਾ ਧੰਨਵਾਦ ਕਰਦੇ।
ਅਜੇ ਜੀ ਦਾ ਦੁਬਾਰਾ ਫੇਰ, ਅਜੇ ਜੀ ਦਾ ਦੁਬਾਰਾ ਧੰਨਵਾਦ। ਤੇ ਸਾਡੇ ਹੈਪੀ ਸਾਡੇ ਕੋਲੇ ਅੱਜ ਆਏ ਆ ਸੁਬਾਹ, ਇਹਨਾਂ ਦਾ ਵੀ ਧੰਨਵਾਦ ਹੈ, ਸਾਨੂੰ ਲੋਕਾਂ ਨਾਲ ਮਿਲਾਇਆ ਤੇ ਹੈਪੀ ਜੀ ਦਾ ਵੀ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਸਰ ਤੁਹਾਡਾ। ਲਓ ਵੀ ਮਿੱਤਰੋ, ਆਪਣੇ ਬੱਚਿਆਂ ਨੂੰ ਜੇ ਤੁਸੀਂ ਖੇਡਾਂ ਦੇ ਵਿੱਚ ਪਾਓਗੇ, ਯੋਗਾ ਦੇ ਵਿੱਚ ਪਾਓਗੇ ਤਾਂ ਨਸ਼ਿਆਂ ਤੋਂ ਵੀ ਦੂਰ ਰਹਿਣਗੇ ਜੀ। ਇਹਨਾਂ ਨੇ ਮੈਸੇਜ ਲਾਇਆ। ਆ ਦੇਖੋ, ਛੋਟੇ ਛੋਟੇ ਬੱਚੇ ਹੀ ਪਹੁੰਚ ਰਹੇ ਨੇ, ਵੀਹ ਵੀਹ ਬਾਈ ਬਾਈ ਚੌਵੀ ਚੌਵੀ ਸਾਲ ਦੇ, ਤੇ ਜਿਨ੍ਹਾਂ ਦੀ ਉਮਰ ਪੈਂਹਠ ਪੈਂਹਠ ਸੱਤਰ ਪਝੱਤਰ ਸਾਲ ਦੀ ਆ, ਉਹ ਵੀ ਪਹੁੰਚੇ ਹੋਏ ਨੇ। ਇਹਦੇ ਨਾਲ, ਯੋਗਾ ਦੇ ਨਾਲ ਉਮਰ ਦਾ ਕੋਈ ਸੰਬੰਧ ਨਹੀਂ ਜੀ, ਫ੍ਰੀ ਆਫ ਕਾਸਟ ਹੈ।
ਤੇ ਇੱਥੇ ਜੇ ਤੁਸੀਂ ਕਹੋ ਸਾਰੀ ਮਾਨਸਾ ਵੀ ਇੱਥੇ ਆ ਕੇ ਯੋਗਾ ਕਰ ਸਕਦੀ ਹੈ, ਇੰਨਾ ਇੱਥੇ ਵੱਡਾ ਗਰਾਊਂਡ ਹੈ, ਇੰਨਾ ਖੁੱਲਾ ਗਰਾਊਂਡ ਹੈ ਜੀ। ਜੇ ਇੱਥੇ ਪੰਜ ਹਜ਼ਾਰ ਬੰਦਾ, ਦਸ ਹਜ਼ਾਰ ਬੰਦਾ ਵੀ ਯੋਗਾ ਕਰਨਾ ਚਾਹੇ ਤਾਂ ਕਰ ਸਕਦਾ ਹੈ। ਤੁਸੀਂ ਅਜੇ ਗਰਗ ਜੀ ਨਾਲ ਜੁੜੋ, ਉਹਨਾਂ ਦਾ ਮੋਬਾਈਲ ਨੰਬਰ ਅਸੀਂ ਡਿਸਕ੍ਰਿਪਸ਼ਨ 'ਚ ਵੀ ਦੇ ਦਾਂਗੇ, ਕਮੈਂਟਾਂ ਦੇ ਵਿੱਚ ਵੀ ਦੇ ਦਾਂਗੇ। ਕੋਈ ਟਾਈਮਿੰਗ ਬਾਰੇ ਜਾਣਕਾਰੀ ਲੈਣੀ ਹੈ, ਹੋਰ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਅਜੇ ਗਰਗ ਜੀ ਨਾਲ, ਜਿਹੜੇ ਕਿ ਕੋਚ ਨੇ ਇੱਥੋਂ ਦੇ, ਬਾਬਾ ਰਾਮਦੇਵ ਜੀ ਦੇ ਸ਼ਿష్ਯ ਨੇ ਉਹ, ਯੋਗਾ ਮਾਨਸਾ ਜੀ, ਯੋਗਾ ਮਾਨਸਾ ਦੇ ਵਿੱਚ ਤੁਸੀਂ ਪਹੁੰਚ ਸਕਦੇ ਹੋ ਜੀ।
ਯੋਗਾ ਮਾਨਸਾ।
ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤਾਂ ਕਿ ਹੋਰ ਵੀ ਲੋਕਾਂ ਤੱਕ ਵੀਡੀਓ ਪਹੁੰਚ ਸਕੇ। ਤਾਂ ਤੁਹਾਨੂੰ ਬਹੁਤ ਹੀ ਜਲਦ ਮਿਲਾਂਗੇ ਮਿੱਤਰੋ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।